ਆਪਣੇ ਘਰ ਦੇਰ ਹੈ ਅંધੇਰ ਨਹੀਂ ਇਹ ਬਾਕੀ ਤਾਂ ਸਾਰੀ ਦੁਨੀਆ ਸ਼ੁਰੂ ਤੋਂ ਮੰਦੀ ਆ ਰਹੀ ਹੈ ਪਰ ਮੈਂ ਸਮਝਦਾ ਕਿ ਕੇਂਦਰ ਸਰਕਾਰ ਨੂੰ ਪਰ ਕੇਂਦਰ ਸਰਕਾਰ ਦੀਆਂ ਏਜੰਸੀਆਂ ਨੂੰ ਵੀ ਇਹ ਗੱਲ ਹੁਣ ਸਮਝ ਲੈਣੀ ਚਾਹੀਦੀ ਹੈ ਅੱਜ ਜਿਸ ਤਰੀਕੇ ਦੇ ਨਾਲ ਦੇਸ਼ ਦੀ ਉੱਚਤਮ ਅਦਾਲਤ ਮਾਨਯੋਗ ਸੁਪਰੀਮ ਕੋਰਟ ਨੇ ਬੜੇ ਲੰਬੇ ਸਮੇਂ ਦੇ ਜਦੋਜਹਿਦ ਬਾਅਦ ਅੱਜ ਲੱਖਾਂ ਲੋਕਾਂ ਦੇ ਦਿਨਾਂ ਦੀ ਧੜਕਨ શ્રી ਅਰਵਿੰਦ ਕੇਜਰੀਵਾਜੀ ਨੂੰ ਜ਼ਮਾਨਤ ਦਿੱਤੀ ਹੈ ਉਸ ਤੋਂ ਇਹ ਸਿੱਧ ਹੋ ਗਿਆ ਕਿ ਸੱਚਾਈ ਕਦੇ ਹਾਰਦੀ ਨਹੀਂ ਹੈਗੀ ਤੁਸੀਂ ਜਸਟਿਸ ਦਿਲੇ ਤਾਂ ਕਰ ਸਕਦੇ ਵੱਡੇ ਨਾ ਹੀ ਨਹੀਂ ਕਰ ਸਕਦੇ ਹੈਗੇ ਔਰ ਜਿਸ ਤਰੀਕੇ ਦੇ ਨਾਲ ਅੱਜ ਇਹ ਬیل ਹੋਈ ਹੈ ਇਸ ਦੇ ਨਾਲ ਲੱਖਾਂ ਲੋਕਾਂ ਕਰੋੜਾਂ ਲੋਕਾਂ ਦਾ ਇੱਕ ਵਾਰ ਫਿਰ ਤੋਂ ਜੁਡੀਸ਼ਰੀ ਦੇ ਵਿੱਚ ਉਮੀਦ ਆਸ ਵਿਸ਼ਵਾਸ ਬਚਿਆ ਔਰ ਹੋਰ ਮਜ਼ਬੂਤ ਹੋਇਆ ਹੈ ਈਡੀ ਔਰ ਸੀਬੀਏ ਸਿਰਫ ਔਰ ਸਿਰਫ ਇਸ ਗੱਲ ਕਰਕੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਜਿਹੜੇ ਕਿ ਸ਼ੁਰੂ ਤੋਂ ਹੀ નિર્ਦੋਸ਼ ਨੇ ਬੇਗੁਨਾ ਨੇ ਸਿਰਫ ਔਰ ਸਿਰਫ ਝੂਠੇ ਕਿਸਾਨ ਦੇ ਵਿੱਚ ਫਸਾਉਣਾ ਤਾਂ ਕਿ ਉਹਨਾਂ ਨੂੰ ਲੋਕਾਂ ਤੋਂ ਦੂਰ ਰੱਖਿਆ ਜਾ ਸਕੇ ਮੈਂ ਸਮਝਦਾ ਕਿ ਅੱਜ ਇੱਕ ਬਹੁਤ ਵੱਡਾ ਤਮਾਚਾ ਚਪੇੜ ਉਹ ਸੁਪਰੀਮ ਕੋਰਟ ਨੇ ਇਹਨਾਂ ਏਜੰਸੀਜ਼ ਦੇ ਮੂੰਹ ਦੇ ਉੱਪਰ ਮਾਰੀ ਹੈ ਸੋ ਸਤਿਅਮੇਵ ਜਯਤੇ ਬਹੁਤ ਵੱਡੀ ਜਿੱਤ ਹੈ ਜਿਹੜੀ ਅੱਜ ਹੋਈ ਹੈ ਔਰ ਅਰਵਿੰਦ ਕੇਜਰੀਵਾਲ ਜੀ ਨੂੰ ਔਰ ਉਹਨਾਂ ਦੀ ਸਾਫ਼ ਸੁਥਰੀ ਇਮਾਨਦਾਰ ਔਰ ਸਕੂਲਾਂ ਹਸਪਤਾਲਾਂ ਐਜੂਕੇਸ਼ਨ ਔਰ ਹੈਲਥ ਦੇ ਗਵਰਨੈਂਸ ਮਾਡਲ ਨੂੰ ਪਿਆਰ ਕਰਨ ਵਾਲੇ ਕਰੋੜਾਂ ਲੋਕਾਂ ਨੂੰ ਬਹੁਤ-ਬਹੁਤ ਮੁਬਾਰਕਾਂ ਇਸ ਵੀਰ ਦੇ ਨਾਲ ਮੈਂ ਸਮਝਦਾ ਕਿ ਹੋਰ ਮਜ਼ਬੂਤ ਹੋ ਕੇ ਆਮ ਆਦਮੀ ਪਾਰਟੀ ਪੂਰੇ ਦੇਸ਼ ਦੇ ਵਿੱਚ ਸੱਚਾਈ ਦਾ ਇਮਾਨਦਾਰੀ ਦਾ ਝੰਡਾ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਅਲੰਬ ਕਰ ਲਏ ਦਿਲੀ ਤਿਆਰ ਹੈ ਬਹੁਤ ਬਹੁਤ ਧੰਨਵਾਦ ਇਨਕਲਾਬ ਜਿੰਦਾਬਾਦ